ਦੋਸਤੋ, ਹੁਣ ਹੁਣੇ ਖਬਰ ਮਿਲੀ ਹੈ ਕਿ ਫਿਰੋਜ਼ਪੁਰ ਦੇ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਆ ਰਹੇ ਸੀਗੇ। ਉੱਥੇ ਸਾਡੀ ਜਥੇਬੰਦੀ ਵੱਲੋਂ, ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਲਗਾਤਾਰ ਜੋ ਅਸੀਂ ਪਿਛਲੇ ਸਮੇਂ ਤੋਂ ਆਪਦੀ ਲੜਾਈ ਲੜਦੇ ਆ ਰਹੇ ਹਾਂ ਜੁਮਲਾ ਮੁਸ਼ਤਰਕਾ ਮਾਲਕਣ ਵਾਲੀਆਂ ਜ਼ਮੀਨਾਂ ਦੀ, ਜਾਂ ਜਿਹੜੀ ਅਸੀਂ ਲੜਾਈ ਲੜਦੇ ਆ ਰਹੇ ਹਾਂ ਆਬਾਦਕਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਮਾਲਕੀਅਤ ਦੇਣ ਦੀ, ਉਸ ਮਾਮਲੇ ਨੂੰ ਲੈ ਕੇ ਸਾਡੇ ਉੱਥੇ ਧਰਨਾ ਚੱਲ ਰਿਹਾ ਹੈ। ਅੱਜ ਕੀ ਹੋਇਆ ਕਿ ਸਾਡੇ ਆਗੂਆਂ ਨੇ ਪ੍ਰੋਗਰਾਮ ਰੱਖਿਆ ਕਿ ਅੱਜ ਸਾਡਾ ਮੁੱਖ ਮੰਤਰੀ ਇੱਥੇ ਆ ਰਿਹਾ ਹੈ, ਮੁੱਖ ਮੰਤਰੀ ਜੀ ਨੂੰ ਯਾਦ ਦਿਲਾਈਏ, ਯਾਦ ਕਰਾਈਏ ਕਿ ਭਾਈ ਜਿਹੜਾ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦੇ ਨੂੰ ਯਾਦ ਰੱਖੋ ਔਰ ਸਾਡੇ ਨੂੰ ਜਿਹੜੇ ਹੱਕ ਮਾਲਕੀਅਤ ਜ਼ਮੀਨਾਂ ਦੇ ਦਿਓ। ਤੁਸੀਂ ਹੱਕ ਮਾਲਕੀਅਤ ਜ਼ਮੀਨਾਂ ਦੇ ਦੇਣ ਵਾਸਤੇ, ਤੁਹਾਨੂੰ ਯਾਦ ਕਰਾਉਣ ਵਾਸਤੇ ਜਦੋਂ ਸਾਡਾ ਉਹ ਕਿਸਾਨ ਆਉਣਾ ਚਾਹਿਆ, ਸਾਡਾ ਆਗੂ ਆਉਣਾ ਚਾਹਿਆ, ਤਾਂ ਉਸ ਵੇਲੇ ਜੋ ਤੁਸੀਂ ਕੀਤਾ, ਉਹਨੂੰ ਗ੍ਰਿਫਤਾਰ ਕੀਤਾ, ਉਹਨੂੰ ਜੇਲ੍ਹ ਭੇਜਿਆ। ਤਾਂ ਤੁਸੀਂ ਦੇਖੋ, ਸੋਚੋ ਕਿ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਫਿਰ ਬੀਜੇਪੀ ਦੀ ਦਿੱਲੀ ਵਿਚਲੀ ਸਰਕਾਰ, ਇਹਨਾਂ 'ਚ ਕੋਈ ਫਰਕ ਲੱਗਦਾ ਹੈ? ਉਹਨਾਂ ਨੂੰ ਵੀ ਵਾਅਦੇ ਯਾਦ ਕਰਾਉਣ ਚੱਲੇ ਸੀ, ਸਾਡੇ ਤੇ ਗੋਲੀਆਂ ਚਲਾਈਆਂ, ਤੇ ਜੇ ਇਹਨਾਂ ਨੂੰ ਵਾਅਦਾ ਯਾਦ ਕਰਾਉਣ ਲਈ ਸਾਡੇ ਲੀਡਰ ਭਗਵੰਤ ਮਾਨ ਦੇ ਸਾਹਮਣੇ ਜਾ ਰਹੇ ਨੇ ਤੇ ਗ੍ਰਿਫਤਾਰ ਕਰ ਲਏ ਗਏ ਨੇ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਤੁਸੀਂ ਕੀ ਭਗਵੰਤ ਮਾਨ ਦੀ ਸਰਕਾਰ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਲੋਕਾਂ ਦੇ ਨਾਲ, ਕੀ ਉਹਨੂੰ ਥੁੱਕ ਕੇ ਚੱਟ ਗਈ ਹੈ? ਕੀ ਉਹ ਤੋਂ ਮੁੱਕਰ ਗਈ ਹੈ? ਜਦੋਂ ਕਿ ਸਰਕਾਰ ਨੇ ਸਾਡੇ ਨਾਲ ਬਾਰ-ਬਾਰ ਮੀਟਿੰਗਾਂ 'ਚ ਵਾਅਦਾ ਕੀਤਾ ਹੈ ਕਿ ਅਸੀਂ ਪਾਲਿਸੀ ਬਣਾ ਰਹੇ ਹਾਂ, ਇਹ ਜਿਹੜੀਆਂ ਜ਼ਮੀਨਾਂ ਨੇ, ਜਿਹੜੀਆਂ ਆਬਾਦਕਾਰਾਂ ਦੀਆਂ ਜ਼ਮੀਨਾਂ ਨੇ ਜਾਂ ਜਿਹੜੀਆਂ ਜੁਮਲਾ ਮੁਸ਼ਤਰਕਾ ਮਾਲਕਣ ਵਾਲੀਆਂ ਜ਼ਮੀਨਾਂ ਨੇ, ਉਹਦੇ ਹੱਕ ਮਾਲਕੀਅਤ ਦੇਣ ਲਈ ਅਸੀਂ ਪਾਲਿਸੀ ਬਣਾ ਰਹੇ ਹਾਂ ਔਰ ਉਸ ਪਾਲਿਸੀ ਦੇ ਵਿੱਚ ਇਹਨਾਂ ਨੂੰ ਹੱਕ ਮਾਲਕੀਅਤ ਦੇਵਾਂਗੇ। ਔਰ ਅੱਜ ਤੁਸੀਂ ਹੱਕ ਮਾਲਕੀਅਤ ਦੇਣ ਦੀ ਬਜਾਏ ਉਹਨਾਂ ਬੰਦਿਆਂ ਨੂੰ, ਜਿਹੜੇ ਬੰਦੇ ਲਗਾਤਾਰ ਉੱਥੋਂ ਰੁਜ਼ਗਾਰ ਕਮਾ ਰਹੇ ਨੇ, ਰੋਟੀ ਕਮਾ ਰਹੇ ਨੇ, ਜਿਹੜੇ ਬੰਦੇ ਕੋਈ ਦੋ ਕਿੱਲਿਆਂ ਦਾ ਉੱਤੇ ਵਾਹੀ ਕਰ ਰਿਹਾ, ਕੋਈ ਚਾਰ ਕਿੱਲਿਆਂ ਦੇ ਵਾਹੀ ਕਰ ਰਿਹਾ, ਕੋਈ ਛੇ ਕਿੱਲਿਆਂ ਦੇ ਵਾਹੀ ਕਰ ਰਿਹਾ, ਉਹਨਾਂ ਦੀ ਬੀਜੀ ਹੋਈ ਕਣਕ ਨੂੰ ਤੁਹਾਡੇ ਡੀਸੀ ਨੇ ਕੱਟਣ ਤੋਂ ਰੋਕਤਾ ਔਰ ਅੱਜ ਉਹਨਾਂ ਦੇ ਹੱਥੋਂ, ਉਹਨਾਂ ਦੇ ਮੂੰਹ ਚੋਂ ਰੋਟੀ ਖੋਹਣ ਵਾਲੀ ਗੱਲ ਕੀਤੀ ਹੈ ਸਰਕਾਰ ਨੇ। ਔਰ ਇਸ ਵਿਰੋਧ ਦੇ ਵਿੱਚੋਂ ਉਹ ਸਾਡੇ ਵੀਰ ਉੱਥੇ ਅੰਦੋਲਨ ਕਰ ਰਹੇ ਨੇ, ਧਰਨੇ ਤੇ ਬੈਠੇ ਨੇ। ਜਦੋਂ ਸੋਚੋ ਕਿ ਇਹ ਸਰਕਾਰ ਦੀ ਦੋਗਲੀ ਨੀਤੀ ਕੀ ਹੈ। ਇੱਕ ਪਾਸੇ ਤਾਂ ਦੇਸ਼ ਦਾ ਕਿਸਾਨ ਬੀਜੇਪੀ ਦੀਆਂ ਕਿਸਾਨ ਮਾਰੂ ਨੀਤੀਆਂ ਦੇ ਖਿਲਾਫ ਲੜ ਰਿਹਾ ਤੇ ਦੂਸਰੇ ਪਾਸੇ, ਇਧਰਲੇ ਪਾਸੇ ਇਹਨਾਂ ਨੇ ਇਸ ਮੌਕੇ ਦਾ ਲਾਭ ਉਠਾ ਕੇ ਕਿ ਕਿਸਾਨ ਉਧਰ ਫਸਿਆ ਹੋਇਆ ਹੈ, ਮਗਰੋਂ ਇਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਵਾ ਕੇ ਔਰ ਆਪਦੇ ਹੀ ਐਮਐਲਏ ਦਹੀਆ ਸਾਹਿਬ ਦੇ ਖਾਸਮ ਖਾਸ ਜਿਹੜੇ ਬੰਦੇ ਨੇ, ਉਹਨਾਂ ਨੂੰ ਉਹ ਜ਼ਮੀਨ ਦੇਣ ਦਾ ਤਿਆਰੀ ਕੀਤੀ ਹੋਈ ਹੈ। ਇਹ ਕਿੱਧਰਲਾ ਤਰੀਕਾ ਆ ਗਿਆ? ਇਹ ਬਰਦਾਸ਼ਤ ਕਰਨ ਤੋਂ ਬਾਹਰ ਦੀਆਂ ਗੱਲਾਂ ਨੇ, ਇਹ ਬਰਦਾਸ਼ਤ ਨਹੀਂ ਹੋਣਗੀਆਂ ਮਾਨ ਸਾਹਿਬ। ਲੋਕ ਇਹਦੇ ਤੇ ਲੜਾਈ ਦੇਣਗੇ। ਕੀ ਕਰੋਗੇ? ਇਹ ਵਾਅਦੇ ਤੋਂ ਮੁੱਕਰ ਕੇ ਕੀ ਫਿਰ ਸੋਚਦੇ ਹੋ ਕਿ ਆਰਾਮ ਨਾਲ ਵੋਟਾਂ ਹਾਸਲ ਹੋ ਜਾਣਗੀਆਂ? ਇਹਦਾ ਵਿਰੋਧ ਦਾ ਸਾਹਮਣਾ ਕਰਨਾ ਪਏਗਾ ਫਿਰ ਤੁਹਾਨੂੰ। ਬਲ ਕੱਲ੍ਹ ਨੂੰ ਇਹ ਕਹੋਗੇ ਕਿ ਸਾਡਾ ਲੋਕ ਵਿਰੋਧ ਕਰਦੇ ਨੇ। ਅੱਗੇ ਉਹ ਜਿਹੜੀ ਦਿੱਲੀ ਵਾਲੇ ਬੈਠੇ ਨੇ ਜਾਂ ਜਿਹੜੀ ਭਾਜਪਾ ਬੈਠੀ ਹੈ, ਉਹ ਅੱਜ ਇਸ ਗੱਲ ਦੀ ਦੁਹਾਈ ਪਿੱਟ ਰਹੀ ਹੈ ਕਿ ਕਿਸਾਨ ਸਾਡਾ ਵਿਰੋਧ ਕਿਉਂ ਕਰਦੇ, ਦੂਸਰਿਆਂ ਦਾ ਵਿਰੋਧ ਕਿਉਂ ਨਹੀਂ ਕਰਦੇ? ਫਿਰ ਤੁਸੀਂ ਵੀ ਇਹ ਕਹੋਗੇ ਕਿ ਸਾਡਾ ਵਿਰੋਧ ਕਿਉਂ ਕਰਦੇ ਆ? ਭਾਈ, ਵਾਅਦਾ ਕੀਤਾ ਤੁਸੀਂ ਲੋਕਾਂ ਨਾਲ, ਉਹ ਵਾਅਦਾ ਪੂਰਾ ਕਰੋ ਔਰ ਇਹਨਾਂ ਕਿਸਾਨਾਂ ਦੀ ਜ਼ਮੀਨ ਦਾ ਹੱਕ ਮਾਲਕੀਅਤ ਦਿਓ ਔਰ ਇਹਨਾਂ ਦੀ ਜਿਹੜੀ ਕਣਕ ਉੱਥੇ ਖੜੀ, ਉਹ ਕਣਕ ਨੂੰ ਤੁਰੰਤ ਇਹਨਾਂ ਕਿਸਾਨਾਂ ਨੂੰ ਵੱਢਣ ਦੀ ਇਜਾਜ਼ਤ ਦੇਵੇ ਸਾਡੀ ਸਰਕਾਰ। ਨਹੀਂ ਤਾਂ ਫਿਰ ਸਾਨੂੰ ਇੱਥੇ ਹੋਰ ਸਖਤ ਐਕਸ਼ਨ ਕਰਨ ਲਈ ਮਜਬੂਰ ਹੋਣਾ ਪਏਗਾ। ਸਾਡਾ ਗ੍ਰਿਫਤਾਰ ਕੀਤਾ ਗੁਰਸੇਵਕ ਸਿੰਘ ਨੂੰ ਤੁਰੰਤ ਰਿਹਾ ਕਰੇ ਸਰਕਾਰ ਔਰ ਇਹਨਾਂ ਨਾਲ ਗੱਲਬਾਤ ਕਰੇ, ਗੱਲਬਾਤ ਸੁਣੇ ਨਾ ਇਹਨਾਂ ਦੀ, ਇਹ ਕੀ ਕਹਿਣਾ ਚਾਹੁੰਦੇ ਨੇ। ਅਗਰ ਇਹ ਕੋਈ ਤਰੀਕਾ ਹੈ, ਇਹ ਕੋਈ ਡਿਕਟੇਟਰਸ਼ਿਪ ਹੈ ਜਿਹੜਾ ਤੁਸੀਂ ਕਰ ਰਹੇ ਹੋ, ਇਹ ਅਤੀ ਨਿੰਦਣਯੋਗ ਹੈ ਔਰ ਅਤੀ ਸ਼ਰਮਨਾਕ ਹੈ। ਜਿਹੜੀ ਸਰਕਾਰ ਦੂਸਰਿਆਂ ਨੂੰ ਕਹਿੰਦੀ ਹੈ ਕਿ ਇੱਥੇ ਧੱਕੇਸ਼ਾਹੀ ਹੋ ਰਹੀ ਹੈ, ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਘਪਲੇ ਕੀਤੇ ਜਾ ਰਹੇ ਹੈ, ਇਹਨਾਂ ਘਪਲਿਆਂ ਤੋਂ ਦੁਖੀ ਹੋ ਕੇ ਤਾਂ ਤੁਹਾਨੂੰ ਲੈ ਕੇ ਆਂਦਾ ਸੀ ਲੋਕਾਂ ਨੇ ਕਿ ਪਿਛਲੇ ਐਮਐਲਏ ਇਸੇ ਤਰੀਕੇ ਦੇ ਨਾਲ ਅਜਿਹੀਆਂ ਜ਼ਮੀਨਾਂ ਜੋ ਫਿਰੋਜ਼ਪੁਰ ਦੇ ਵਿੱਚ, ਤਰਨਤਾਰਨ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਅਜਿਹੀਆਂ ਜ਼ਮੀਨਾਂ ਪਈਆਂ ਨੇ, ਉਹਨਾਂ ਤੇ ਕਬਜ਼ੇ ਕਰਨ ਦੀ ਨੀਅਤ ਨਾਲ ਲੋਕਾਂ ਦੇ ਸਿਰ ਪੜਵਾ ਕੇ, ਲੋਕਾਂ ਨੂੰ ਛੱਬੀਆਂ ਬਣਵਾ ਕੇ, ਲੋਕਾਂ ਨੂੰ ਮਰਵਾ ਕੇ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਸੀ ਔਰ ਉਹੀ ਕੰਮ ਤੁਹਾਡਿਆਂ ਨੇ ਕਰਨਾ ਸ਼ੁਰੂ ਕਰ ਲਿਆ। ਇਹ ਤਾਂ ਬੜੀ ਇਮਾਨਦਾਰੀ ਹੋਈ, ਬੜੀ ਸਾਫ਼ ਸੁਥਰੀ ਸਰਕਾਰ ਹੋਈ ਫਿਰ। ਸੋ ਇਸ ਕਰ ਇਸ ਕਰਕੇ ਇਸ ਗੱਲ ਨੂੰ ਦੁਬਾਰਾ ਸਰਕਾਰ ਸੋਚੇ ਔਰ ਸਾਡੇ ਉਹਨਾਂ ਗ੍ਰਿਫਤਾਰ ਕੀਤੇ ਆਗੂਆਂ ਨੂੰ ਜ਼ਰੂਰ ਤੁਰੰਤ ਰਿਹਾ ਕਰਨ ਦੇ ਨਾਲ ਨਾਲ ਇਹਨਾਂ ਦੀ ਕਣਕ ਦੀ ਜਿਹੜੀ ਫਸਲ ਆ ਉਹਨਾਂ ਨੂੰ ਵਢਾਈ ਜਾਏ ਤਾਂ ਕਿ ਸ਼ਾਂਤ ਰਹੇ ਮਾਹੌਲ, ਨਹੀਂ ਤਾਂ ਮਜਬੂਰਨ ਸਾਨੂੰ ਸਖਤ ਐਕਸ਼ਨ ਕਰਨ ਲਈ ਮਜਬੂਰ ਹੋਣਾ ਪਏਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।